ਰਾਹ ਤੇ ਪਿੰਡ ਜਲਾਲੇਆਣਾ ਦੇ ਨੇੜੇ ਬੈਠ ਕੇ ਲੁੱਟ ਖੋਹ ਦੀ ਵਾਰਦਾਤਾਂ ਕਰਨ ਨੂੰ ਅੰਜਾਮ ਦੇਣ ਲਈ ਸਲਾਹ, ਜਿਸ ਤੇ ਥਾਣਾ ਸਦਰ ਦੀ ਪੁਲਿਸ ਪਾਰਟੀ ਨੇ ਉੱਥੇ ਰੇਡ ਕਰਕੇ ਗ੍ਰਿਫਤਾਰ ਕੀਤਾ ਮੌਕੇ ਤੋਂ, ਜਿਨ੍ਹਾਂ ਕੋਲੋਂ ਦੋ ਮੋਟਰਸਾਈਕਲ, ਪੰਜ ਕਿਰਪਾਨਾਂ ਬਰਾਮਦ ਕੀਤੀਆਂ ਨੇ। ਬਿਲਕੁਲ ਜੀ, ਇਹ ਉੱਥੇ ਸੁੰਨਸਾਨ ਰਾਹਾਂ ਤੇ ਕਿਤੇ ਇਕੱਲੇ ਕਹਿ ਰਾਹਗੀਰ ਨੂੰ ਲੁੱਟ ਖੋਹ ਰਹੇ ਸੀਗੇ ਇਸ ਸੰਬੰਧ 'ਚ। ਤੇ ਇਹਨਾਂ ਦੇ ਪਰਚਾ ਦਰਜ ਕਰਕੇ ਜਿਹੜਾ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਇਸ ਦੇ ਖਿਲਾਫ ਪਹਿਲਾਂ ਚਾਰ ਪਰਚੇ ਦਰਜ ਹੈ। ਇੱਕ ਜੂਏ ਦਾ ਐਨ ਡੀ ਪੀ ਐਸ ਦਾ ਮੁਕੱਦਮਾ ਦਰਜ ਹੈ, ਤਿੰਨ ਸੌ ਸੱਤ ਦਾ ਹੈ, ਚਾਰ ਸੌ ਬਵੰਜਾ ਦਾ ਦਰਜ ਹੈ। ਇਸ ਦੇ ਖਿਲਾਫ ਚਾਰ ਦਰਜ ਨੇ ਤੇ ਹੁਣ ਹੀ ਜੇਲ੍ਹ ਚੋਂ ਬਾਹਰ ਆਇਆ ਸੀਗਾ। ਹੁਣ ਇਹਦੇ ਤੋਂ ਪੰਜਾਹ ਗ੍ਰਾਮ ਦੀ ਹੈਰੋਇਨ ਦੀ ਬਰਾਮਦਗੀ ਕੀਤੀ ਹੈ, ਜੋ ਦੁਬਾਰਾ ਮੁਕੱਦਮਾ ਦਰਜ ਕਰਕੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਪੁਲਿਸ ਵੱਲੋਂ ਨਸ਼ੇ ਦੇ ਵਪਾਰੀਆਂ ਤੇ ਮਾੜੇ ਅਨਸਰਾਂ ਦੇ ਖਿਲਾਫ ਵਿੱਢੀ ਹੋਈ ਮੁਹਿੰਮ ਨੂੰ ਚੰਗਾ ਹੁੰਗਾਰਾ ਮਿਲਣ ਲੱਗਾ ਏ। ਹੁਣ ਪੁਲਿਸ ਨੇ ਇਹ ਚਾਰ ਮੁਕੱਦਮੇ ਦਰਜ ਕਰਕੇ ਤੇਰਾਂ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਕੋਲੋਂ ਪੰਜ ਕਿਰਪਾਨਾਂ, ਦੋ ਮੋਟਰਸਾਈਕਲ ਤੇ ਦੋ ਸੌ ਤੀਹ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਦਸ ਵਿਅਕਤੀ ਅਜਿਹੇ ਪੁਲਿਸ ਨੇ ਗ੍ਰਿਫਤਾਰ ਕੀਤੇ ਆ ਜਿਹੜੇ ਲੁੱਟਾਂ ਖੋਹਾਂ ਕਰਨ ਦੀ, ਤੇ ਇਹਨਾਂ ਵਿੱਚੋਂ ਦੋ ਨੌਜਵਾਨਾਂ ਤੇ ਪਹਿਲਾਂ ਵੀ ਕੇਸ ਦਰਜ ਆ। ਆਓ ਸਾਰਾ ਵਿਸਥਾਰ ਸੁਣਦੇ ਹਾਂ ਡੀਐਸਪੀ ਕੋਟਕਪੂਰਾ ਜਤਿੰਦਰ ਸਿੰਘ ਦੀ ਜ਼ੁਬਾਨੀ।
ਇਹ ਕੱਲ੍ਹ ਇਨਫੋਰਮੇਸ਼ਨ ਮਿਲੀ ਸੀਗੀ ਥਾਣਾ ਸਦਰ ਦੀ ਪੁਲਿਸ ਨੂੰ ਕਿ ਕੁਝ ਬੰਦੇ ਸੁੰਨਸਾਨ ਰਾਹ ਤੇ ਪਿੰਡ ਜਲਾਲੇਆਣਾ ਦੇ ਨੇੜੇ ਬੈਠ ਕੇ ਲੁੱਟ ਖੋਹ ਦੀ ਵਾਰਦਾਤਾਂ ਕਰਨ ਨੂੰ ਅੰਜਾਮ ਦੇਣ ਲਈ ਸਲਾਹ ਕਰ ਰਿਹਾ, ਜਿਸ ਤੇ ਥਾਣਾ ਸਦਰ ਦੀ ਪੁਲਿਸ ਪਾਰਟੀ ਨੇ ਉੱਥੇ ਰੇਡ ਕਰਕੇ ਦਸ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਮੌਕੇ ਤੋਂ, ਜਿਨ੍ਹਾਂ ਕੋਲੋਂ ਦੋ ਮੋਟਰਸਾਈਕਲ, ਪੰਜ ਕਿਰਪਾਨਾਂ ਬਰਾਮਦ ਕੀਤੀਆਂ ਨੇ। ਤੇ ਇਹਨਾਂ ਵਿੱਚੋਂ ਜਿਹੜੇ ਦਸ ਬੰਦੇ ਫੜੇ ਗਏ ਆ, ਇਹਨਾਂ ਵਿੱਚੋਂ ਇੱਕ ਅਰਸ਼ਦੀਪ ਸਿੰਘ ਉਰਫ ਗੁੱਗੂ ਨਾਂ ਦਾ ਬੰਦਾ ਹੈ, ਪਿੰਡ ਵਾਂਦਰ ਜਟਾਣਾ ਦਾ। ਇਹਦੇ ਤੇ ਪਹਿਲਾਂ ਵੀ ਐਨ ਡੀ ਪੀ ਐਸ ਦਾ ਇੱਕ ਮੁਕੱਦਮਾ ਦਰਜ ਹੈ ਥਾਣਾ ਸਦਰ ਕੋਟਕਪੂਰਾ 'ਚ। ਉਹਦੇ 'ਚ ਇਹ ਪੁਲਿਸ ਹਿਰਾਸਤ 'ਚੋਂ ਭੱਜ ਗਿਆ ਸੀ ਸਾਲ ਦੋ ਹਜ਼ਾਰ ਉੱਨੀ, ਤੇ ਇਹਦੇ ਤੇ ਫਿਰ ਦੁਬਾਰਾ ਇੱਕ ਮੁਕੱਦਮਾ ਦਰਜ ਕਰਕੇ ਇਹਨੂੰ ਰੀਅਰੈਸਟ ਕੀਤਾ ਗਿਆ ਸੀਗਾ। ਇਸ ਦੇ ਵਿੱਚ ਇੱਕ ਪਵਨਜੀਤ ਉਰਫ ਪਵਨ ਹੈ, ਪਿੰਡ ਠਾੜੇ ਦਾ, ਉਹਦਾ ਭਰਾ ਜਿਹੜਾ ਪਹਿਲਾਂ ਹੀ ਐਸ ਟੀ ਐਫ ਵੱਲੋਂ ਹੈਰੋਇਨ ਬਰਾਮਦਗੀ 'ਚ ਫੜਿਆ ਗਿਆ, ਜਿਹੜਾ ਕਿ ਆਲਰੇਡੀ ਜੇਲ੍ਹ ਦੇ ਵਿੱਚ ਬੰਦ ਹੈ। ਤੇ ਬਾਕੀਆਂ ਦੇ ਰਿਕਾਰਡ ਬਾਰੇ ਅਸੀਂ ਅਜੇ ਪੜਤਾਲ ਕਰ ਰਹੇ ਹਾਂ ਕਿ ਕਿਸੇ ਦਾ ਕੋਈ ਕ੍ਰਿਮੀਨਲ ਰਿਕਾਰਡ ਮਿਲਦਾ ਹੈ ਤੇ ਉਹਦੇ ਮੁਤਾਬਕ ਉਹਤੇ ਕਾਰਵਾਈ ਕਰਾਂਗੇ।
ਸਰ, ਇਹ ਕਿਸੇ ਵਾ'ਰਦਾ'ਤ ਨੂੰ ਵੀ ਅੰਜਾਮ ਦੇਣ ਲਈ?
ਬਿਲਕੁਲ ਜੀ, ਇਹ ਉੱਥੇ ਸੁੰਨਸਾਨ ਰਾਹਾਂ ਤੇ ਕਿਤੇ ਇਕੱਲੇ ਕਹਿ ਰਹੇ ਰਾਹਗੀਰ ਨੂੰ ਲੁੱਟ ਖੋਹ ਕਰਨ ਦੀ ਉਹਦੀ ਯੋਜਨਾ ਬਣਾ ਰਹੇ ਸੀਗੇ ਇਸ ਸੰਬੰਧ 'ਚ। ਤੇ ਇਹਨਾਂ ਦੇ ਪਰਚਾ ਦਰਜ ਕਰਕੇ ਜਿਹੜਾ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਥਾਣਾ ਸਿਟੀ ਕੋਟਕਪੂਰਾ ਦੀ ਪੁਲਿਸ ਵੱਲੋਂ ਦੋ ਮੁਕੱਦਮੇ ਦਰਜ ਕੀਤੇ ਗਏ ਆ, ਜੋ ਇੱਕ ਵਿਅਕਤੀ ਰਸਾਲ ਸਿੰਘ ਵਾਸੀ ਪਿੰਡ ਕਲਸ, ਥਾਣਾ ਖੇਮਕਰਨ, ਜ਼ਿਲ੍ਹਾ ਤਰਨਤਾਰਨ ਦਾ ਫੜਿਆ ਗਿਆ, ਜਿਸ ਪਾਸੋਂ ਪਾਸੋਂ ਥਾਣਾ ਸਿਟੀ ਕੋਟਕਪੂਰਾ ਦੀ ਪੁਲਿਸ ਨੇ ਵੀਹ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਤੇ ਦੋ ਵਿਅਕਤੀ ਅਲਫਾਜ਼ ਪੁੱਤਰ ਮੁਹੰਮਦ ਹਫੀਜ਼ ਵਾਸੀ ਸ਼੍ਰੀ ਮੁਕਤਸਰ ਸਾਹਿਬ ਤੇ ਅਵੀ ਕੁਮਾਰ ਪੁੱਤਰ ਰੋਸ਼ਨ ਲਾਲ ਵਾਸੀ ਪਿੰਡ ਬੱਲੂਆਣਾ, ਤਹਿਸੀਲ ਜਲਾਲਾਬਾਦ, ਜ਼ਿਲ੍ਹਾ ਫਾਜ਼ਿਲਕਾ, ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਦੋਨਾਂ ਪਾਸੋਂ ਇਹਨਾਂ ਦੀ ਕਾਰ ਸਮੇਤ ਇੱਕ ਸੌ ਸੱਠ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ ਤੇ ਇਹਨਾਂ ਨੂੰ ਖਿਲਾਫ ਮੁਕੱਦਮਾ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ।
ਜੋ ਇਹਨਾਂ ਦੇ ਖਿਲਾਫ ਜਿਹੜਾ ਅਲਫਾਜ਼ ਹੈ, ਇਹਦੇ ਖਿਲਾਫ ਪਹਿਲਾਂ ਵੀ ਇੱਕ ਮੁਕੱਦਮਾ ਐਨ ਡੀ ਪੀ ਐਸ ਦਾ ਦਰਜ ਹੈ, ਜਦ ਕਿ ਅਵੀ ਕੁਮਾਰ ਦਾ ਅਜੇ ਰਿਕਾਰਡ ਅਸੀਂ ਖੰਗਾਲ ਰਹੇ ਹਾਂ। ਹਜੇ ਤੱਕ ਇਹਦੇ ਖਿਲਾਫ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਮਿਲਿਆ, ਬਟ ਕਰ ਰਹੇ ਹਾਂ ਅਸੀਂ। ਤੇ ਇਹਦੀ ਇੱਕ ਕਾਰ ਵਰਨਾ ਜਿਹੜੀ ਹੈ, ਜਿਹਦੇ ਵਿੱਚ ਸਵਾਰ ਸੀਗੇ, ਉਹ ਵੀ ਬਰਾਮਦ ਕੀਤੀ ਗਈ ਹੈ। ਇਸ ਤੋਂ ਇਲਾਵਾ ਥਾਣਾ ਸਦਰ ਦੀ ਪੁਲਿਸ ਵੱਲੋਂ, ਸਦਰ ਕੋਟਕਪੂਰਾ ਦੀ ਪੁਲਿਸ ਵੱਲੋਂ ਇੱਕ ਵਿਅਕਤੀ ਬੋਹੜ ਸਿੰਘ ਉਰਫ ਸੋਨੀ ਵਾਸੀ ਪੰਜਗਰਾਈ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਪਾਸੋਂ ਪੰਜਾਹ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਉਸ ਦੇ ਖਿਲਾਫ ਵੀ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਇਸ ਦੇ ਖਿਲਾਫ ਪਹਿਲਾਂ ਚਾਰ ਪਰਚੇ ਦਰਜ ਹੈ। ਇੱਕ ਜੂਏ ਦਾ ਵੀ ਹੈ, ਐਨ ਡੀ ਪੀ ਐਸ ਦਾ ਮੁਕੱਦਮਾ ਦਰਜ ਹੈ, ਤਿੰਨ ਸੌ ਸੱਤ ਦਾ ਹੈ, ਚਾਰ ਸੌ ਬਵੰਜਾ ਦਾ ਦਰਜ ਹੈ। ਇਸ ਦੇ ਖਿਲਾਫ ਚਾਰ ਆਲਰੇਡੀ ਪਰਚੇ ਦਰਜ ਨੇ ਤੇ ਹੁਣ ਹੀ ਜੇਲ੍ਹ ਚੋਂ ਬਾਹਰ ਆਇਆ ਸੀਗਾ। ਹੁਣ ਇਹਦੇ ਤੋਂ ਪੰਜਾਹ ਗ੍ਰਾਮ ਦੀ ਹੈਰੋਇਨ ਦੀ ਬਰਾਮਦਗੀ ਕੀਤੀ ਹੈ, ਜੋ ਦੁਬਾਰਾ ਮੁਕੱਦਮਾ ਦਰਜ ਕਰਕੇ ਇਹ 'ਤੇ ਕਾਰਵਾਈ।
ਸਰ, ਇਹ ਸਬ ਡਿਵੀਜ਼ਨ 'ਚ ਕਿੰਨੀ ਹੀਰੋਇਨ ਸਾਰੀ ਬਰਾਮਦ ਹੋ ਗਈ ਟੋਟਲ ਹੁਣ ਤੱਕ?
ਇਹ ਸਾਡੀ ਦੋ ਦਿਨਾਂ ਦੇ ਵਿੱਚ ਕਰੀਬ ਦੋ ਸੌ ਤੀਹ ਗ੍ਰਾਮ ਹੈਰੋਇਨ ਬਰਾਮਦ ਹੋ ਚੁੱਕੀ ਹੈ। ਕਿ ਕੁਝ ਬੰਦੇ ਸੁੰਨਸਾਨ ਰਾਹ 'ਤੇ ਪਿੰਡ ਜਲਾਲੇ ਵਾਲਿਆਂ ਦੇ ਨੇੜੇ ਬੈਠ ਕੇ ਲੁੱਟ ਨੂੰ ਅੰਜਾਮ ਦੇਣ ਲਈ ਸਲਾਹ ਕਰ ਰਿਹਾ, ਜਿਸ 'ਤੇ ਥਾਣਾ ਸਦਰ ਦੀ ਪੁਲਿਸ ਪਾਰਟੀ ਨੇ ਉੱਥੇ ਰੇਡ ਕਰਕੇ ਦਸ ਵਿਅਕਤੀਆਂ ਨੂੰ, ਜਿਨ੍ਹਾਂ ਕੋਲੋਂ ਦੋ ਮੋਟਰਸਾਈਕਲ, ਪੰਜ ਕਿਰਪਾਨਾਂ। ਬਿਲਕੁਲ ਜੀ, ਇਹ ਉੱਥੇ ਸੁੰਨਸਾਨ ਰਾਹਾਂ 'ਤੇ ਕਿਤੇ ਇਕੱਲੇ ਕਹਿ ਰਹੇ ਰਾਹਗੀਰ ਨੂੰ ਲੁੱਟ ਖੋਹ ਕਰਨ ਦੀ ਉਹਦੀ ਯੋਜਨਾ ਬਣਾ ਰਹੇ ਸੀਗੇ। ਇਸ ਸੰਬੰਧ ਇਹਨਾਂ ਦੇ ਪਰਚਾ ਦਰਜ ਕਰਕੇ ਜਿਹੜਾ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਅਗਲੀ ਕਾਰਵਾਈ। ਇਸ ਦੇ ਖਿਲਾਫ ਪਹਿਲਾਂ ਚਾਰ ਪਰਚੇ ਦਰਜ ਹੈ। ਇੱਕ ਜੂਏ ਦਾ ਵੀ ਹੈ, ਪੀ ਐਸ ਦਾ ਮੁਕੱਦਮਾ ਦਰਜ ਹੈ, ਤਿੰਨ ਸੌ ਸੱਤ ਦਾ ਹੈ, ਚਾਰ ਸੌ ਬਵੰਜਾ ਦਾ ਦਰਜ ਹੈ। ਇਸ ਦੇ ਖਿਲਾਫ ਚਾਰ ਨੇ ਤੇ ਹੁਣ ਹੀ ਜੇਲ੍ਹ ਚੋਂ ਬਾਹਰ ਆਇਆ ਸੀਗਾ। ਹੁਣ ਇਹਦੇ ਤੋਂ ਪੰਜਾਹ ਗਏ ਦੋ ਦੁਬਾਰਾ ਮੁਕੱਦਮਾ ਦਰਜ ਕਰਕੇ।
ਸਰ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਪੁਲਿਸ ਵਪਾਰੀਆਂ ਤੇ ਮਾੜੇ ਅਨਸਰਾਂ ਦੇ ਖਿਲਾਫ ਵਿੱਢੀ ਹੋਈ ਮੁਹਿੰਮ ਨੂੰ ਚੰਗਾ ਹੁੰਗਾਰਾ ਮਿਲਣ ਲੱਗਾ ਏ। ਹੁਣ ਪੁਲਿਸ ਨੇ ਇਹਨਾਂ ਦੋ ਦਿਨਾਂ ਦੇ ਵਿੱਚ ਹੀ ਚਾਰ ਮੁਕੱਦਮੇ ਦਰਜ ਕਰਕੇ ਤੇਰਾਂ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਕੋਲੋਂ ਪੰਜ ਕਿਰਪਾਨਾਂ, ਦੋ ਮੋਟਰਸਾਈਕਲ ਤੇ ਦੋ ਸੌ ਤੀਹ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਦਸ ਵਿਅਕਤੀ ਅਜਿਹੇ ਪੁਲਿਸ ਨੇ ਗ੍ਰਿਫਤਾਰ ਕੀਤੇ ਆ ਜਿਹੜੇ ਲੁੱਟਾਂ ਖੋਹਾਂ ਕਰਨ ਦੀ ਤਾਕ ਵਿੱਚ ਸੀਗੇ ਤੇ ਇਹਨਾਂ ਵਿੱਚੋਂ ਦੋ ਨੌਜਵਾਨਾਂ ਤੇ ਪਹਿਲਾਂ ਵੀ ਕੇਸ ਦਰਜ ਆ। ਆਓ ਸਾਰਾ ਵਿਸਥਾਰ ਸੁਣਦੇ ਹਾਂ ਡੀਐਸਪੀ ਕੋਟਕਪੂਰਾ ਜਤਿੰਦਰ ਸਿੰਘ ਦੀ ਜ਼ੁਬਾਨੀ।
ਇਹ ਕੱਲ੍ਹ ਇਨਫੋਰਮੇਸ਼ਨ ਮਿਲੀ ਸੀਗੀ ਥਾਣਾ ਸਦਰ ਦੀ ਪੁਲਿਸ ਨੂੰ ਕਿ ਕੁਝ ਬੰਦੇ ਸੁੰਨਸਾਨ ਰਾਹ 'ਤੇ ਪਿੰਡ ਜਲਾਲੇ ਵਾਲਿਆਂ ਦੇ ਨੇੜੇ ਬੈਠ ਕੇ ਲੁੱਟ ਖੋਹ ਦੀ ਵਾਰਦਾਤਾਂ ਕਰਨ ਨੂੰ ਅੰਜਾਮ ਦੇਣ ਲਈ ਸਲਾਹ ਕਰ ਰਿਹਾ, ਜਿਸ 'ਤੇ ਥਾਣਾ ਸਦਰ ਦੀ ਪੁਲਿਸ ਪਾਰਟੀ ਨੇ ਉੱਥੇ ਰੇਡ ਕਰਕੇ ਦਸ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਮੌਕੇ ਤੋਂ, ਜਿਨ੍ਹਾਂ ਕੋਲੋਂ ਦੋ ਮੋਟਰਸਾਈਕਲ, ਪੰਜ ਕੀਤੀਆਂ ਨੇ। ਤੇ ਇਹਨਾਂ ਵਿੱਚੋਂ ਜਿਹੜੇ ਦਸ ਬੰਦੇ ਫੜੇ ਗਏ ਆ, ਇਹਨਾਂ ਵਿੱਚੋਂ ਇੱਕ ਅਰਸ਼ਦੀਪ ਸਿੰਘ ਉਰਫ ਗੁੱਗੂ ਨਾਂ ਦਾ ਬੰਦਾ ਹੈ, ਪਿੰਡ ਵਾਂਦੜ ਜਟਾਣਾ ਦਾ। ਇਹਦੇ 'ਤੇ ਪਹਿਲਾਂ ਵੀ ਐਨ ਡੀ ਪੀ ਐਸ ਦਾ ਇੱਕ ਮੁਕੱਦਮਾ ਦਰਜ ਹੈ ਥਾਣਾ ਸਦਰ ਕੋਟਕਪੂਰਾ 'ਚ। ਉਹਦੇ 'ਚ ਇਹ ਪੁਲਿਸ ਹਿਰਾਸਤ 'ਚੋਂ ਭੱਜ ਗਿਆ ਸੀ ਸਾਲ ਦੋ ਹਜ਼ਾਰ ਉੱਨੀ, ਤੇ ਇਹਦੇ 'ਤੇ ਫਿਰ ਦੁਬਾਰਾ ਇੱਕ ਮੁਕੱਦਮਾ ਦਰਜ ਕਰਕੇ ਇਹਨੂੰ ਰੀ